ਵਸੁਧਾ ਕਾਗਦ ਜਿਉ ਕਰੋ, ਹਰ ਜਸ ਲਿਖਣ ਨ ਜਾਇ। ਵਸੁਧਾ ਕਾਗਦ ਜਿਉ ਕਰੋ, ਹਰ ਜਸ ਲਿਖਣ ਨ ਜਾਇ। ਚਲਤ ਚਲਤ ਜੈਸੇ ਪਹੁੰਚੈ ਠਿਕਾਣੇ ਜਾਈ। ਖੋਜਤ ਖੋਜਤ ਗੁਰ ਸ਼ਬਦ ਲਿਵ ਲੀਨ ਹੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਝ ਮਹੱਲਾ ਚੌਥਾ। ਹਰ ਗੁਰ ਗਿਆਨ ਹਰ ਰਸ ਹਰ ਪਾਇਆ, ਮਨ ਹਰ ਰੰਗ ਰਾਤਾ ਹਰ ਰਸ ਪੀਆਇਆ। ਹਰ ਹਰ ਨਾਮ ਮੁਖ ਹਰ ਹਰ ਬੋਲੀ, ਮਨ ਹਰ ਰਸ ਟੁੱਲ ਟੁੱਲ ਪਾਉਂਦਾ ਜੀਉ। ਆਵੋ ਸੰਤ ਮੈਂ ਗਲ ਮਿਲਾਈਐ, ਮੇਰੇ ਪ੍ਰੀਤਮ ਕੀ ਮੈਂ ਕਥਾ ਸੁਣਾਈਐ। ਹਰ ਕੇ ਸੰਤ ਮਿਲਹੁ ਮਨ ਦੇਵਾ, ਜੋ ਗੁਰਬਾਣੀ ਮੁਖ ਚਾਹੁੰਦਾ ਜੀਉ। ਵਡ ਭਾਗੀ ਹਰ ਸੰਤ ਮਿਲਾਇਆ, ਗੁਰ ਪੂਰੈ ਹਰ ਰਸ ਮੁਖ ਪਾਇਆ। ਭਾਗਹੀਣ ਸਤਿਗੁਰ ਨਹੀਂ ਪਾਇਆ, ਮਨ ਮੁਖ ਗਰਭ ਜੂਨੀ ਨਿਤ ਪਾਉਂਦਾ ਜੀਉ। ਆਪ ਦਇਆਲ ਦਇਆ ਪ੍ਰਭ ਧਾਰੀ, ਮਲ ਹਉਮੈ ਵਿਖਿਆ ਸਭ ਨਿਵਾਰੀ। ਨਾਨਕ ਹਟ ਪਟਣ ਵਿੱਚ ਕਾਇਆ, ਹਰ ਲੈਂਦੇ ਗੁਰਮੁਖ ਸੌਦਾ ਜੀਉ।
ਆਪ ਦਿਆਲ ਦਇਆ ਪ੍ਰਭ ਧਾਰੀ, ਮਲ ਹਉਮੈ ਵਿਖਿਆ ਸਭ ਨਿਵਾਰੀ। ਨਾਨਕ ਹਟ ਪਟਣ ਵਿੱਚ ਕਾਇਆ, ਹਰ ਲੈਂਦੇ ਗੁਰਮੁਖ ਸੌਦਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ, ਆਪ ਬਹੁਤ ਵੱਡੇ ਭਾਗਾਂ ਵਾਲੇ ਹੋ। ਨਿਤਾ ਪ੍ਰਤੀ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਪਹੁੰਚ ਕੇ ਪਾਵਨ ਇਲਾਹੀ ਬਾਣੀ ਨੂੰ ਸਰਵਣ ਕਰਕੇ ਆਪਣੇ ਸਵਾਸਾਂ ਨੂੰ ਸਫਲ ਕਰਨ ਦਾ ਯਤਨ ਕਰਦੇ ਹੋ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੀ ਲੜੀਵਾਰ ਵਿਚਾਰ ਜੋ ਚੱਲ ਰਹੀ ਹੈ, ਉਸ ਦੇ ਵਿੱਚੋਂ ਅੱਜ ਆਪਾਂ ਨੇ ਮਾਝ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਇਹ ਪਾਵਨ ਜੋ ਸ਼ਬਦ ਸਰਵਣ ਕੀਤਾ, ਜੋ ਕਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਮੁਬਾਰਕ ਅੰਗ ਪਚਾਨਵੇਂ ਦੇ ਉੱਪਰ ਦਰਜ ਹੈ। ਸਤਿਗੁਰੂ ਮਹਾਰਾਜ ਇਸ ਪਾਵਨ ਸ਼ਬਦ ਦੇ ਅੰਦਰ ਫਰਮਾਉਂਦੇ ਨੇ, ਹਰ ਗੁਰ ਗਿਆਨ ਹਰ ਰਸ ਹਰ ਪਾਇਆ। ਕਹਿੰਦੇ ਗੁਰੂ ਦੇ ਬਖਸ਼ੇ ਹੋਏ ਗਿਆਨ ਦੁਆਰਾ, ਗੁਰੂ ਦੀ ਮੱਤ ਦੁਆਰਾ, ਸਿੱਖਿਆ ਦੁਆਰਾ ਮੈਂ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਰੂਪੀ ਰਸ ਨੂੰ ਪਾ ਲਿਆ ਏ, ਪ੍ਰਾਪਤ ਕਰ ਲਿਆ। ਜਦੋਂ ਗੁਰੂ ਨੇ ਗਿਆਨ ਬਖਸ਼ਿਆ, ਸੋਝੀ ਬਖਸ਼ੀ, ਤਾਂ ਫਿਰ ਅੰਦਰੋਂ ਅਗਿਆਨਤਾ ਦਾ ਹਨੇਰਾ ਜਿਹੜਾ ਉਹ ਦੂਰ ਹੋਇਆ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਜਦੋਂ ਗਿਆਨ ਦਾ ਸੁਰਮਾ ਜਿਹੜਾ ਉਹਨੇ ਮਨ ਰੂਪੀ ਨੇਤਰਾਂ ਦੇ ਵਿੱਚ ਪ੍ਰਵੇਸ਼ ਕੀਤਾ, ਤਾਂ ਫਿਰ ਮਨ ਦੇ ਅੰਦਰੋਂ ਅਗਿਆਨਤਾ ਦਾ ਅੰਧੇਰਾ, ਝੋਲਾਪਨ ਜਿਹੜਾ ਸੀ ਉਹ ਖਤਮ ਹੋ ਕੇ ਗਿਆਨ ਦਾ ਸੂਰਜ ਜਦੋਂ ਉਦੈ ਹੋ ਗਿਆ ਤਾਂ ਫਿਰ ਹਰ ਗੁਰ ਗਿਆਨ ਹਰ ਰਸ ਹਰ ਪਾਇਆ, ਤਾਂ ਫਿਰ ਵਾਹਿਗੁਰੂ ਅਕਾਲ ਪੁਰਖ ਦਾ ਅੰਮ੍ਰਿਤ ਰੂਪੀ ਨਾਮ ਜਿਹੜਾ ਉਹਦਾ ਰਸ ਜਿਹੜਾ ਉਹ ਪ੍ਰਾਪਤ ਹੋ ਗਿਆ। ਮਨ ਹਰ ਰੰਗ ਰਾਤਾ ਹਰ ਰਸ ਪੀ ਆਇਆ। ਕਹਿੰਦੇ ਹੁਣ ਮੇਰਾ ਮਨ ਜਿਹੜਾ ਉਸ ਮਹਾਨ, ਉਸ ਪਾਵਨ ਰਸ ਦੇ ਵਿੱਚ ਰਤਾ ਹੋਇਆ ਅਤੇ ਮੈਂ ਉਸ ਰਸ ਨੂੰ ਪੀ ਲਿਆ, ਮਾਣ ਲਿਆ। ਗੁਰੂ ਸਵਾਰੀ ਸਾਧ ਸੰਗਤ, ਜਦੋਂ ਨਾਮ ਰੂਪੀ ਰਸ ਪ੍ਰਾਪਤ ਹੁੰਦਾ ਹੈ ਤਾਂ ਫਿਰ ਬਾਕੀ ਰਸ ਜਿਹੜੇ ਉਹ ਬਿਲਕੁਲ ਬੇਰਸੇ, ਫਿੱਕੇ ਪ੍ਰਤੀਤ ਹੁੰਦੇ ਨੇ। ਸਤਿਗੁਰੂ ਪਾਵਨ ਬਾਣੀ 'ਚ ਫਰਮਾਉਂਦੇ ਨੇ, ਇਹ ਰਸ ਛੋਡੈ ਉਹ ਰਸ ਆਇਆ, ਉਹ ਰਸ ਪੀਆ ਇਹ ਰਸ ਨਹੀਂ ਭਾਇਆ। ਭਾਵ ਜਦੋਂ ਨਾਮ ਰੂਪੀ ਰਸ ਮਿਲ ਗਿਆ ਤਾਂ ਫਿਰ ਬਾਕੀ ਰਸ ਜਿਹੜੇ ਉਹ ਫਿੱਕੇ ਨਜ਼ਰ ਆਉਂਦੇ ਨੇ। ਬਿਖੈ ਬਨ ਫੀਕਾ ਤਿਆਗ ਰੇ ਸਖੀਏ, ਨਾਮ ਮਹਾਰਸ ਪੀਓ। ਸਤਿਗੁਰੂ ਕਹਿੰਦੇ ਵਿਸ਼ੇ ਵਿਕਾਰਾਂ ਦਾ ਫਿੱਕਾ ਰਸ ਜਿਹੜਾ ਉਹਨੂੰ ਤਿਆਗ ਕੇ ਨਾਮ ਰੂਪੀ ਮਹਾਰਸ ਜਿਹੜਾ ਉਹ ਪੀਣਾ ਕਰੋ, ਕਿਉਂਕਿ ਇਹ ਰਸ ਜਿਹੜਾ ਇਹ ਸਭ ਰਸਾਂ ਤੋਂ ਉੱਚਾ ਹੈ। ਹੁਣ ਆਪਾਂ ਦੁਨਿਆਵੀ ਰਸ, ਨਸ਼ੇ ਆਦਿ ਜਾਂ ਜੀਭ ਦੇ ਸਵਾਦ ਚਸਕਿਆਂ ਦੇ ਵਿੱਚ ਫਸੇ ਹੋਏ ਹਾਂ। ਜਿੰਨਾ ਚਿਰ ਆਪਾਂ ਨੂੰ ਨਾਮ ਰੂਪੀ ਰਸ ਜਿਹੜਾ ਉਹ ਪ੍ਰਾਪਤ ਨਹੀਂ ਹੁੰਦਾ, ਓਨਾ ਚਿਰ ਇਹਨਾਂ ਹੋਛੇ ਰਸਾਂ ਵਿੱਚ ਗਲਤਾਨ ਰਹਿ ਕੇ ਆਪਣਾ ਜੀਵਨ ਜਿਹੜਾ ਉਹ ਵਿਅਰਥ ਗਵਾਈ ਜਾ ਰਹੇ। ਸਤਿਗੁਰੂ ਕਹਿੰਦੇ ਮਨ ਹਰ ਰੰਗ ਰਾਤਾ ਹਰ ਰਸ ਪੀਆਇਆ। ਮਨ ਜਿਹੜਾ ਉਹ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਰੂਪੀ ਰੰਗ ਵਿੱਚ ਹੁਣ ਰੰਗਿਆ ਗਿਆ, ਰਸ ਜਿਹੜਾ ਉਹ ਪ੍ਰਾਪਤ ਹੋ ਗਿਆ। ਹਰ ਹਰ ਨਾਮ ਮੁਖ ਹਰ ਹਰ ਬੋਲੀ, ਮਨ ਹਰ ਰਸ ਟੁੱਲ ਟੁੱਲ ਪਾਉਂਦਾ ਜੀਉ। ਕਹਿੰਦੇ ਮੈਂ ਹੁਣ ਮੁਖੋਂ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਜਿਹੜਾ ਵਾਹਿਗੁਰੂ ਅਕਾਲ ਪੁਰਖ ਦੀ ਬਾਣੀ ਹੀ ਬੋਲਦਾ ਅਤੇ ਮੇਰਾ ਮਨ ਜਿਹੜਾ ਉਹ ਵਾਹਿਗੁਰੂ ਅਕਾਲ ਪੁਰਖ ਦੇ ਰਸ ਵਿੱਚ ਡੁੱਲ ਡੁੱਲ ਕੇ ਪੈਂਦਾ, ਭਾਵ ਕਿ ਮੇਰੇ ਅੰਦਰ ਆਤਮਿਕ ਆਨੰਦ ਖੇੜਾ ਜਿਹੜਾ ਉਹ ਬਣਿਆ ਹੋਇਆ। ਆਵੋ ਸੰਤ ਮੈਂ ਗਲ ਮਿਲਾਈਐ। ਕਹਿੰਦੇ ਹੇ ਵਾਹਿਗੁਰੂ ਅਕਾਲ ਪੁਰਖ ਦੇ ਸੰਤ ਜਨੋ, ਆ ਕੇ ਮੈਨੂੰ ਆਪਣੇ ਗਲ ਨਾਲ ਮਿਲਾ ਲਵੋ, ਭਾਵ ਆਪਣੇ ਚਰਨਾਂ ਦੀ ਪ੍ਰੀਤ ਜਿਹੜੀ ਹੈ ਉਹ ਮੈਨੂੰ ਬਖਸ਼ ਦਿਓ। ਹੁਣ ਧਿਆਨ ਦੇਣ ਯੋਗ ਗੱਲ ਹੈ ਕਿ ਕਿਹੜੇ ਸੰਤ ਜਨਾਂ ਨੂੰ ਗੁਰੂ ਸਾਹਿਬ ਨੇ ਪੁਕਾਰਿਆ ਜਾਂ ਉਹਨਾਂ ਅੱਗੇ ਬੇਨਤੀ ਕੀਤੀ ਹੈ।
ਅਕਸਰ ਆਪਾਂ ਪਹਿਰਾਵੇ ਦੇ ਭੇਖੀ ਜਿਹੜੇ ਪਖੰਡੀ ਲੋਕ ਨੇ, ਉਹਨਾਂ ਨੂੰ ਸੰਤ ਮੰਨ ਕੇ ਬੈਠ ਜਾਂਦੇ ਹਾਂ, ਪਰ ਸੰਤ ਕਿਸੇ ਪਹਿਰਾਵੇ ਜਾਂ ਕਿਸੇ ਭੇਖ ਦਾ ਨਾਮ ਨਹੀਂ ਹੈਗਾ। ਸਤਿਗੁਰੂ ਮਹਾਰਾਜ ਨੇ ਸੰਤ ਦੀ ਪਰਿਭਾਸ਼ਾ ਜਿਹੜੀ ਉਹ ਆਪਣੀ ਬਾਣੀ 'ਚ ਦਿੱਤੀ, ਕਹਿੰਦੇ ਜਿਨ੍ਹਾਂ ਸਾਸ ਗਿਰਾਸ ਨਾ ਵੀਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਕਹਿੰਦੇ ਜਿਨ੍ਹਾਂ ਨੂੰ ਹਰੇਕ ਸਾਹ ਦੇ ਨਾਲ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਚੇਤੇ ਰਹਿੰਦਾ ਹੈ, ਕਦੀ ਵਿਸਰਦਾ ਨਹੀਂ, ਭੁੱਲਦਾ ਨਹੀਂ, ਅਸਲ ਵਿੱਚ ਉਹ ਸੰਤ ਹਨ। ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ, ਉਹ ਧੰਨਤਾ ਦੇ ਯੋਗ ਨੇ ਤੇ ਉਹ ਪੂਰਨ ਸੰਤ ਨੇ। ਆਵਹੁ ਸੰਤ ਮੈਂ ਗਲ ਮਿਲਾਈਐ, ਮੇਰੇ ਪ੍ਰੀਤਮ ਕੀ ਮੈਂ ਕਥਾ ਸੁਣਾਈਐ। ਹੇ ਸੰਤ ਜਨੋ, ਤੁਸੀਂ ਮੈਨੂੰ ਮੇਰੇ ਮਾਲਕ ਵਾਹਿਗੁਰੂ ਅਕਾਲ ਪੁਰਖ ਦੀਆਂ ਕਥਾ ਕਹਾਣੀਆਂ ਸੁਣਾਓ। ਹਰ ਕੇ ਸੰਤ ਮਿਲਹੁ ਮਨ ਦੇਵਾ, ਜੋ ਗੁਰਬਾਣੀ ਮੁਖ ਚਾਹੁੰਦਾ ਜੀਉ। ਕਹਿੰਦੇ ਇਹੋ ਜਿਹੇ ਸੰਤ ਜਨਾਂ ਨੂੰ ਜੇ ਅਗਰ ਉਹ ਮੈਨੂੰ ਮਿਲ ਪੈਣ, ਜਿਹੜੇ ਹਰ ਵੇਲੇ ਮੁਖ ਤੋਂ ਗੁਰਬਾਣੀ ਵਾਹਿਗੁਰੂ ਅਕਾਲ ਪੁਰਖ ਦੀ ਸਿਫਤ ਸਲਾਹ ਦੇ ਸ਼ਬਦ ਜਿਹੜੇ ਉਚਾਰਨ ਕਰਦੇ ਹਨ, ਤਾਂ ਫਿਰ ਮੈਂ ਉਹਨਾਂ ਨੂੰ ਕੀ ਭੇਟਾ ਦੇਵਾਂ? ਹਰ ਕੇ ਸੰਤ ਮਿਲੋ ਮਨ ਦੇਵਾਂ, ਮੈਂ ਆਪਣਾ ਮਨ ਹੀ ਉਹਨਾਂ ਨੂੰ ਭੇਟਾ ਕਰ ਦੇਵਾਂ। ਕਿਉਂਕਿ ਪਾਵਨ ਬਾਣੀ 'ਚ ਲਿਖਿਆ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਆਪਣਾ ਮਨ ਭੇਟਾ ਕਰ ਦੇਣਾ ਇਹ ਸਭ ਤੋਂ ਵੱਡੀ ਭੇਟ ਹੈ, ਕਿਉਂਕਿ ਮਨ ਭੇਟਾ ਕਰਨ ਦੇ ਨਾਲ ਹੀ ਮਨੁੱਖ ਜਿਹੜਾ ਉਹ ਪੂਰਨ ਤੌਰ ਤੇ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਇੱਕਮਿਕ ਹੋ ਸਕਦਾ ਹੈ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਵਡ ਭਾਗੀ ਹਰ ਸੰਤ ਮਿਲਾਇਆ। ਕਹਿੰਦੇ ਵੱਡੇ ਭਾਗਾਂ ਵਾਲਿਆਂ ਨੂੰ ਸੰਤ ਪੂਰਾ ਗੁਰੂ ਜਿਹੜਾ ਉਹ ਮਿਲਦਾ। ਗੁਰ ਪੂਰੈ ਹਰ ਰਸ ਮੁਖ ਪਾਇਆ, ਤੇ ਪੂਰਾ ਗੁਰੂ ਜਿਹੜਾ ਉਹ ਫਿਰ ਨਾਮ ਰੂਪੀ ਰਸ ਜਿਹੜਾ ਉਹ ਜੀਵ ਦੇ ਮੁਖ ਵਿੱਚ ਪਾ ਦਿੰਦਾ, ਭਾਵ ਨਾਮ ਜਿਹੜਾ ਉਹ ਬਖਸ਼ ਦਿੰਦਾ। ਭਾਗਹੀਣ ਸਤਿਗੁਰ ਨਹੀਂ ਪਾਇਆ, ਮਨ ਮੁਖ ਗਰਭ ਜੂਨੀ ਨਿਤ ਪਾਉਂਦਾ ਜੀਉ। ਦੂਸਰੇ ਪਾਸੇ ਭਾਗਹੀਣ ਲੋਕ ਜਿਹੜੇ ਨੇ, ਜਿਹੜੇ ਮਨਮੁਖ ਨੇ, ਜਿਨ੍ਹਾਂ ਦੇ ਖੋਟੇ ਭਾਗ ਨੇ, ਉਹ ਸਤਿਗੁਰੂ ਨੂੰ ਪ੍ਰਾਪਤ ਨਹੀਂ ਕਰ ਸਕਦੇ, ਸਤਿਗੁਰੂ ਉਹਨਾਂ ਨੂੰ ਨਹੀਂ ਮਿਲਦਾ। ਉਹ ਫਿਰ ਗਰਭ ਜੂਨੀਆਂ ਵਿੱਚ, ਅਨੇਕ ਤਰ੍ਹਾਂ ਦੀਆਂ ਜੂਨਾਂ ਵਿੱਚ ਨਿਤ ਹੀ ਭੌਂਦੇ ਫਿਰਦੇ ਰਹਿੰਦੇ ਨੇ। ਆਪ ਦਿਆਲ ਦਇਆ ਪ੍ਰਭ ਧਾਰੀ, ਵਾਹਿਗੁਰੂ ਅਕਾਲ ਪੁਰਖ ਜਿਸ ਜੀਵ ਦੇ ਉੱਪਰ ਆਪ ਦਿਆਲ ਹੁੰਦਾ, ਮਿਹਰਬਾਨ ਹੁੰਦਾ, ਦਇਆ ਕਰਦਾ, ਮਲ ਹਉਮੈ ਵਿਖਿਆ ਸਭ ਨਿਵਾਰੀ, ਉਹਦੇ ਅੰਦਰੋਂ ਫਿਰ ਹਉਮੈ ਰੂਪੀ ਮਾਇਆ ਰੂਪੀ ਗੰਦਗੀ ਜਿਹੜੀ ਹੈ, ਉਹ ਮੈਲ ਜਿਹੜੀ ਉਹ ਅੰਦਰੋਂ ਬਾਹਰ ਕੱਢ ਦਿੰਦਾ। ਨਾਨਕ ਹੱਟ ਪੱਟਣ ਵਿੱਚ ਕਾਇਆ, ਹਰ ਲੈਂਦੇ ਗੁਰਮੁਖ ਸੌਦਾ ਜੀਓ। ਕਹਿੰਦੇ ਹੇ ਨਾਨਕ, ਇਹੋ ਜਿਹੇ ਮਨੁੱਖ ਜਿਹੜੇ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੇ ਚਰਨਾਂ ਨਾਲ ਲੱਗ ਜਾਂਦੇ, ਉਹ ਫਿਰ ਆਪਣੇ ਸਰੀਰ ਆਪਣੀ ਕਾਇਆ ਦੇ ਅੰਦਰ ਹੀ ਆਪਣੇ ਕਾਇਆ ਰੂਪੀ ਸਰੀਰ ਰੂਪੀ ਹੱਟੀ ਅਤੇ ਸਰੀਰ ਰੂਪੀ ਸ਼ਹਿਰ ਦੇ ਵਿੱਚ ਹੀ ਨਾਮ ਰੂਪੀ ਸੌਦਾ ਜਿਹੜਾ ਉਹਨੂੰ ਉਹ ਪ੍ਰਾਪਤ ਕਰ ਲੈਂਦੇ ਨੇ। ਕਹਿਣ ਦਾ ਭਾਵ ਕਿ ਉਹ ਜੀਵ ਜਿਹੜੇ ਨੇ ਉਹ ਫਿਰ ਆਪਣੇ ਅੰਦਰੋਂ ਹੀ ਵਾਹਿਗੁਰੂ ਅਕਾਲ ਪੁਰਖ ਨੂੰ ਪ੍ਰਾਪਤ ਕਰਕੇ ਤੇ ਉਹਦੇ ਨਾਮ ਵਿੱਚ ਆਪਣੀ ਸੁਰਤ ਜੋੜ ਕੇ ਤੇ ਆਪਣਾ ਜੀਵਨ ਜਿਹੜਾ ਉਹ ਸਫਲ ਬਣਾ ਲੈਂਦੇ ਨੇ। ਸੋ ਅੱਜ ਦਾ ਇਹ ਪਾਵਨ ਸ਼ਬਦ ਚੌਥੇ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੋ ਉਚਾਰਨ ਕੀਤਾ ਹੋਇਆ, ਜਿਹਦੇ ਵਿੱਚ ਸਤਿਗੁਰੂ ਮਹਾਰਾਜ ਨੇ ਸਾਨੂੰ ਇਹੋ ਸਮਝਾਇਆ ਕਿ ਗੁਰੂ ਦੀ ਸ਼ਰਨ ਪੈ ਕੇ ਕਿਵੇਂ ਆਪਾਂ ਨੇ ਨਾਮ ਰੂਪੀ ਰਸ ਨੂੰ ਪ੍ਰਾਪਤ ਕਰਕੇ ਨਾਮ ਦੇ ਵਿੱਚ ਆਪਣੀ ਸੁਰਤ ਜੋੜ ਕੇ, ਬਾਣੀ ਵਿੱਚ ਆਪਣੀ ਸੁਰਤ ਜੋੜ ਕੇ ਤੇ ਕਿਵੇਂ ਵਾਹਿਗੁਰੂ ਅਕਾਲ ਪੁਰਖ ਦਾ ਪੁਰਖ ਦੇ ਨਾਲ ਅਭੇਦ ਹੋਣਾ, ਉਹਦੇ ਨਾਲ ਇੱਕ ਮਿੱਕ ਹੋਣਾ। ਸੋ ਅੱਜ ਦਾ ਇਸ ਪਾਵਨ ਸ਼ਬਦ ਦੀ ਵੀਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਬਖਸ਼ ਲੈਣੀਆਂ। ਆਓ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।